ਜਸਪ੍ਰੀਤ ਸਿੰਘ ਜੀ।
ਕੀ ਸਮੱਸਿਆ ਤੁਹਾਨੂੰ?
ਲਾਈਟ ਨਾ ਆਉਣ ਕਰਕੇ ਜੀ ਕੱਦੂ ਕੀਤਾ ਸੀ, ਇਹ 'ਚ ਪਾਣੀ ਸੁੱਕ ਗਿਆ ਜੀ ਤੇ ਆਹ ਲਾਉਣ ਵਾਲੇ ਝੋਨਾ ਸੀਗੇ ਵਿਚਾਰੇ, ਉਹ ਬੈਠੇ ਆ ਹੁਣ। ਤੇ ਸਮੱਸਿਆ ਇਹ ਵੀ ਲਾਈਟ ਪੂਰੀ ਦਿੱਤੀ ਜਾਵੇ। ਆਹ ਝੋਨੇ ਦਾ ਹਾਲ ਦੇਖ ਲਓ ਜੀ, ਕੱਦੂ ਕੀਤਾ ਵਿੱਚ ਪਾਣੀ ਹੈ ਨਹੀਂ ਗਾ ਜੀ। ਤੇ ਆਹ ਦੂਜਾ ਇੱਧਰ ਆ ਝੋਨਾ ਲੱਗਾ, ਇਹ 'ਚ ਵੀ ਪਾਣੀ ਹੈ ਨਹੀਂ। ਪਿਛਲੇ ਝੋਨੇ 'ਚ ਪਾਣੀ ਸੁੱਕ ਗਿਆ, ਗਾਂਹ ਲਾਈਟ ਨਹੀਂ ਆਉਂਦੀ, ਗਾਂਹ ਕੱਦੂ ਕਰਨਾ ਅੱਧਾ ਕਿਆਰਾ ਹੁੰਦਾ, ਉਨਾ ਕੁ ਪਾਣੀ ਜਾਂਦਾ ਬਸ, ਉੱਥੇ ਫੇਰ ਲਾਈਟ ਕੱਟ ਦਿੰਦੇ, 2-2.5 ਘੰਟੇ ਲਾਈਟ ਮਸਾਂ ਆਉਂਦੀ ਹੈ ਜੀ।
ਬਿਜਲੀ ਮਹਿਕਮੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਕੋਈ?
ਹਾਂਜੀ ਹਾਂਜੀ, ਹੋਈ ਆ, ਉਹਦੇ ਪਿੱਛੋਂ ਕੱਟੀ ਜਾਂਦੀ, ਪਾਵਰ ਕੱਟ ਦਾ ਮੈਸੇਜ ਆਉਂਦਾ ਬਸ ਇਕੱਲਾ ਜੀ।
ਹੁਣ ਕੀ
ਝੋਨੇ ਦਾ ਨੁਕਸਾਨ ਹੋਈ ਜਾਂਦਾ ਜੀ, ਝੋਨਾ ਲੇਟ ਹੋਈ ਜਾਂਦਾ ਲਾਉਣ ਵਾਲਾ ਅੱਗੇ ਮੁਕਚਰ ਆਉਣਾ, ਮੁੜ ਕੇ ਸੈਲਰਾਂ ਵਾਲੇ ਵੀ ਰੌਲਾ ਪਾਉਂਦੇ ਜੀ, ਮੁੜ ਕੇ ਝੋਨਾ ਨਹੀਂ ਖਰੀਦਦੇ ਮੋਇਸਚਰ ਆਉਂਦਾ ਕਰਕੇ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਵੀ ਲਾਈਟ 8 ਘੰਟੇ ਤੇ ਦਿੱਤੀ ਜਾਵੇ ਘੱਟੋ ਘੱਟ।
ਜੀ।
ਬਾਈ ਰਵਿੰਦਰਪਾਲ ਸਿੰਘ ਜੀ, ਮਿਸ਼ਰੀ ਵਾਲਾ ਜੀ। ਆਪਣਾ ਜੀ ਜਿਹੜੀ ਪੰਜਾਬ ਸਰਕਾਰ ਦੀ ਤਰੀਕ ਆ ਜੀ 15 ਜੁਲਾਈ ਤੋਂ ਜਿਹੜਾ 26 ਝੋਨਾ ਉਹ ਪਹਿਲਾਂ ਲਾਇਆ ਜਾਵੇ ਜੀ, ਤਾਂ ਕਿ ਸ਼ੈਲਰ ਨੂੰ ਝੋਨਾ ਖਰੀਦਣ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਹਦਾ ਮੋਇਸਚਰ ਜੇ ਅਸੀਂ ਲੇਟ ਲਾਉਣੇ ਆ ਤਾਂ ਇਹਦਾ ਮੋਇਸਚਰ ਬਹੁਤ ਜ਼ਿਆਦਾ ਆਉਂਦਾ ਜੀ। ਪਰ ਸਾਨੂੰ ਲਾਈਟ ਨਾ ਮਿਲਣ ਦੇ ਕਾਰਨ ਇਹ ਝੋਨੇ ਦੀ ਲਵਾਈ ਆ ਜਿਹੜੀ ਲੇਟ ਹੁੰਦੀ ਜਾ ਰਹੀ ਹੈ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ 8 ਘੰਟੇ ਸਪਲਾਈ ਆ ਨਿਰਵਿਘਨ ਦਿੱਤੀ ਜਾਵੇ।
ਹੁਸ਼ਿਆਰ ਸਿੰਘ ਮਿਸ਼ਰਾ, ਪ੍ਰਧਾਨ BKU ਏਕਤਾ ਸਿੱਧੂਪੁਰ।
ਕਿਸ ਸਮੱਸਿਆ ਨੂੰ ਲੈ ਕੇ ਅੱਜ ਤੁਸੀਂ ਇਕੱਠੇ ਹੋਏ ਆ?
ਸਮੱਸਿਆ ਜੀ ਇਹ ਕਿਸਾਨੀ ਦੀ ਹੈ ਕਿ ਜੋ AP supply ਹੈ ਤਕਰੀਬਨ 2.5-3 ਘੰਟੇ ਚੱਲ ਰਹੀ ਹੈ। ਜੋ ਹਾਲਾਤ ਹੈ ਇਸ ਸਮੇਂ, ਜੋ ਤੁਸੀਂ ਜ਼ਮੀਨ 'ਚ ਵੇਖ ਸਕਦੇ ਹੋ, ਕਿਸੇ ਦੀ ਜ਼ਮੀਨ ਦੇ ਵਿੱਚ ਪਾਣੀ ਨਹੀਂ ਗਾ। ਝੋਨਾ ਜੋ ਲੋਕ 26 ਲਾਈ ਜਾਂਦੇ ਆ, ਜਿਹੜੀਆਂ ਅਗੇਤੀਆਂ ਵੈਰਾਈਟੀਆਂ PR 31 ਹੈ ਜਾਂ ਹਾਈਬ੍ਰਿਡ ਵੈਰਾਈਟੀ ਹੈ, ਬਾਸਮਤੀ ਦੀ ਵੀ ਲਵਾਈ ਸ਼ੁਰੂ ਆ। ਤਾਂ ਇਹ ਸਮੱਸਿਆ ਬਹੁਤ ਵੱਡੀ ਹੈ, ਕੋਈ ਛੋਟੀ ਸਮੱਸਿਆ ਨਹੀਂ ਗੀ। ਤੇ ਮੁੜ ਕੇ ਪੰਜਾਬ ਸਰਕਾਰ, ਇਹ ਮਾਨਯੋਗ ਮੁੱਖ ਮੰਤਰੀ ਕਹਿੰਦਾ ਹੁੰਦਾ ਇਹ ਵਜ੍ਹਾ ਨਹੀਂ ਵੇਂਹਦੇ, ਜਗ੍ਹਾ ਵੇਂਹਦੇ ਆ। ਹੁਣ ਆਹ ਵਜ੍ਹਾ ਹੀ ਆ। ਜੇ ਕੱਲ੍ਹ ਨੂੰ ਰੋਡਾਂ ਦੇ ਉੱਤੇ ਬੈਠੇ ਤਾਂ ਇਸੇ ਮੁੱਖ ਮੰਤਰੀ ਨੇ ਮੁੜ ਕੇ ਚੀਕਾਂ ਮਾਰਨੀਆਂ, ਪਰ ਮਜਬੂਰੀ ਆ ਲੋਕਾਂ ਦੀ, ਹੋ ਸਕਦਾ ਕੱਲ੍ਹ ਨੂੰ ਸਾਨੂੰ ਰੋਡ ਦੇ ਉੱਤੇ ਵੀ ਬਹਿਣਾ ਪੈ ਜੇ।
ਸਰਕਾਰ ਵੱਲੋਂ ਤਾਂ ਜਿਹੜੀ 8 ਘੰਟੇ ਖੇਤਾਂ ਨੂੰ ਜਿਹੜੀ ਬਿਜਲੀ ਦਿੱਤੀ ਗਈ ਹੈ, ਕਿੰਨੇ ਘੰਟੇ ਲਾਈਟ ਆ ਰਹੀ ਹੈ?
8 ਘੰਟੇ, ਸ਼ਡਿਊਲ 8 ਘੰਟੇ ਦਾ ਹੈ। ਪਿੱਛੋਂ PC ਪਟਿਆਲੇ ਵੱਲੋਂ ਗ੍ਰਿਡਾਂ ਨੂੰ ਮੈਸੇਜ ਆ ਜਾਂਦਾ ਕਿ ਭਾਈ ਪਾਵਰ ਕੱਟ ਆ, ਇੰਨੇ ਸਮੇਂ ਵਾਸਤੇ ਪਾਵਰ ਕੱਟ ਆ, ਜਿਹਦੇ ਵਿੱਚੋਂ ਅੱਧਾ ਘੰਟਾ ਸਪਲਾਈ ਸੁਬਾਹ ਮਿਸ਼ਰੀ ਵਾਲਾ ਜੋ ਸੁਬਾਹ ਚੱਲੀ ਤੇ ਹੁਣ 9:30 ਵਜੇ ਸਪਲਾਈ ਚੱਲੀ ਆ, 12 ਵਜੇ ਤਾਈਂ ਚੱਲਣੀ, ਪਤਾ ਨਹੀਂ 12 ਵਜੇ ਤਾਈਂ ਚੱਲੂ ਕਿ ਨਹੀਂ ਚੱਲੂਗੀ। ਉਹ ਵੀ ਕਿਹੜੇ ਵੇਲੇ ਪਿੱਛੋਂ PC ਪਟਿਆਲੇ ਦਾ ਮੈਸੇਜ ਆ ਜੇ ਤਾਂ ਪਾਵਰ ਕੱਟ ਫੇਰ ਲੱਗ ਸਕਦਾ। ਤਾਂ ਇਹ ਸਰਕਾਰ ਨੂੰ ਅਪੀਲ ਹੈ, ਸਾਡੀ ਬੇਨਤੀ ਹੈ ਕਿ ਇਹਨੂੰ ਯਕੀਨੀ 8 ਘੰਟੇ ਬਣਾਇਆ ਜਾਵੇ, ਰੈਗੂਲਰ ਦਿੱਤਾ ਜਾਵੇ ਸਪਲਾਈ, ਜੋ ਕਿਸਾਨਾਂ ਦੀ ਇਹ ਸਮੱਸਿਆ ਦਾ ਹੱਲ ਹੋ ਸਕੇ।
ਕਿਸਾਨਾਂ ਵੱਲੋਂ ਜੋ ਝੋਨੇ ਲਾਏ ਗਏ, ਕਿਸ ਤਰ੍ਹਾਂ ਦੇ ਹਾਲਾਤ ਆ ਝੋਨਿਆਂ ਦੇ?
ਝੋਨੇ ਹੁਣ ਪਿਛਲੇ 2-3 ਦਿਨਾਂ ਤੋਂ ਬਹੁਤ ਮਾੜੀ ਕਾਰਗੁਜ਼ਾਰੀ ਆ ਸਪਲਾਈ ਦੀ, ਕਿਸਾਨ ਬਹੁਤ ਦੁਖੀ ਹੈ ਇਸ ਵਕਤ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਨਿਰਵਿਘਨ ਸਪਲਾਈ ਜੋ 8 ਘੰਟੇ ਦਿੱਤੀ ਜਾਵੇ ਏਪੀ ਸਪਲਾਈ, ਤਾਂ ਕਿਸਾਨਾਂ ਦੀ ਸਮੱਸਿਆ ਦਾ ਹੱਲ ਹੋ ਸਕੇ ਜਾਂ 26 ਝੋਨਾ ਲੋਕ ਲਾਈ ਜਾ ਰਹੇ ਇਹਨੂੰ ਸਮੇਂ ਸਿਰ ਲਵਾਈ ਹੋ ਸਕੇ।
ਇਸ ਵਿਸ਼ੇ ਨੂੰ ਲੈ ਕੇ ਕੋਈ ਬਿਜਲੀ ਮਹਿਕਮੇ ਦੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ?
ਸਾਡੀ ਬਲਾਕ ਪ੍ਰਧਾਨ ਦੀ ਕਾਰਜਕਾਰੀ ਇੰਜੀਨੀਅਰ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਭਾਈ ਇਹ ਸਾਡੇ ਹੱਥੋਂ ਗੇਮ ਬਾਹਰ ਆ, ਸਾਡੇ ਲੈਵਲ ਦਾ ਕੰਮ ਨਹੀਂ, ਪੀਸੀ ਪਟਿਆਲੇ ਦੇ ਨਾਲ ਗੱਲਬਾਤ ਕਰੋ।